Awaaz E Khalak ਦੇ ਕੁਝ ਖਾਸ ਪ੍ਰੋਗਰਾਮ ਵਿੱਚ ਖਾਸ ਖਬਰ ਕਿ ਦੇਸ਼ ਦੇ ਅੰਦਰ ਵੱਖ-ਵੱਖ ਥਾਵਾਂ ਤੇ ਘੁੰਮਣ ਵਾਲੇ ਸੈਲਾਨੀਆਂ ਨੂੰ ਟਾਟਾ ਇੰਡੀਆ ਨੇ, ਇੰਡੀਆ ਏਅਰਲਾਈਨ ਨੇ ਇੱਕ ਬਹੁਤ ਵੱਡੀ ਆਫਰ ਕੀਤੀ ਹੈ ਕਿ 1947 ਰੁਪਏ ਵਿੱਚ ਯਾਤਰਾ ਕਰਾਉਣ ਦਾ ਐਲਾਨ ਕੀਤਾ ਗਿਆ ਹੈ। ਏਅਰ ਇੰਡੀਆ ਦਾ ਇੱਕ ਬਹੁਤ ਵੱਡਾ ਫੈਸਲਾ। ਏਅਰ ਇੰਡੀਆ ਐਕਸਪ੍ਰੈਸ ਨੇ ਯਾਤਰੀਆਂ ਨੂੰ ਦੇਸ਼ ਅੰਦਰ ਗੋਆ ਸਮੇਤ ਵੱਖ-ਵੱਖ ਇਲਾਕਿਆਂ ਵਿੱਚ 1947 ਰੁਪਏ ਵਿੱਚ ਯਾਤਰਾ ਕਰਾਉਣ ਦਾ ਐਲਾਨ ਕੀਤਾ ਹੈ, ਇੱਕ ਗਿਫਟ ਦੇਣ ਦਾ 77ਵੇਂ ਆਜ਼ਾਦੀ ਦਿਵਸ ਮੌਕੇ। 15 ਅੰਤਰਰਾਸ਼ਟਰੀ ਅਤੇ 32 ਘਰੇਲੂ ਰੂਟਾਂ ਤੇ ਉਪਲਬਧ ਹੋਵੇਗੀ ਏਅਰ ਇੰਡੀਆ ਦੀ ਇਹ ਸਕੀਮ ਹੈ ਜਿਹੜੀ, ਇਹ ਸਹੂਲਤ ਆ। ਤੇ ਹੁਣ ਤੁਹਾਨੂੰ ਬਹੁਤਾ ਤਰੱਦਦ ਕਰਨੀ, ਥੋੜ੍ਹਾ ਜਿਹਾ ਵਜ਼ਨ ਲਿਜਾਣ ਵਾਲਿਆਂ ਨੂੰ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਆਵੇਗੀ, ਕੁਝ ਖਰਚਾ ਪਵੇਗਾ, ਪਰੰਤੂ 1947 ਰੁਪਏ ਦੇ ਵਿੱਚ ਟਿਕਟਾਂ ਦੇ ਕੇ ਦੇਸ਼ ਦੀਆਂ ਵੱਖ-ਵੱਖ ਥਾਵਾਂ ਤੇ ਘੁੰਮਣ ਲਈ ਸੈਲਾਨੀਆਂ ਨੂੰ ਏਅਰ ਇੰਡੀਆ ਨੇ ਬਹੁਤ ਵੱਡਾ ਇੱਕ ਪੈਕੇਜ ਦੇਣ ਦਾ ਐਲਾਨ ਕੀਤਾ ਹੈ।